ਜਿਹੜੇ ਸਾਡੇ ਸਰਪੰਚ ਆ ਕਈ ਸਰਪੰਚ ਇਹੋ ਜਿਹੇ ਵਿਚਾਰੇ ਵੀ ਜਿਹੜੇ ਪਹਿਲੀ ਵਾਰੀ ਬਣੇ ਆ ਤੇ ਉਹਨਾਂ ਨੂੰ ਆਲਮੋਸਟ ਸਾਡੇ ਸੈਕਟਰੀ ਮੂਰਖ ਮਰਖ ਬਣਾ ਛੱਡਦੇ ਆ ਜਦੋਂ ਵੀ ਕੋਈ ਕਦੇ ਅੰਰੇਗਾ ਦਾ ਕੰਮ ਆ ਜਾਂ ਦੂਜਾ ਕੰਮ ਚੱਲਣਾ ਹੁੰਦਾ ਇਹਨਾਂ ਨੂੰ ਕਹਿ ਦਿੰਦੇ ਆ ਵੀ ਨਹੀਂ ਇਹ ਕੰਮ ਹੋ ਨਹੀਂ ਸਕਦਾ ਇਹਦੇ ਇਤਨਾ ਹੋ ਜੂ ਉਤਨਾ ਹੋ ਜੂ ਉਹਨਾਂ ਚੀਜ਼ਾਂ ਤੋਂ ਉਹਨਾਂ ਨੂੰ ਜਾਗਰੂਕ ਕਰਾਉਣ ਵਾਸਤੇ ਉਹਨਾਂ ਨੂੰ ਆਪਣੇ ਅਧਿਕਾਰਾਂ ਦਾ ਪਤਾ ਲੱਗੇ ਸਾਰਾ ਤੇ ਵੀ ਅਧਿਕਾਰ ਉਹਨਾਂ ਦੇ ਕੀ ਆ ਤੇ ਕੀ ਕੀ ਉਹ ਕੰਮ ਪਿੰਡਾਂ 'ਚ ਕਰਾ ਸਕਦੇ ਆ ਅੱਜ ਜੇ ਸਰਪੰਚ ਜਾਗਰੂਕ ਜਾਂ ਪੜ੍ਹਿਆ ਲਿਖਿਆ ਮੈਂ ਸਭ ਤੋਂ ਪਹਿਲਾਂ ਆਪਣਾ ਉਹਨਾਂ ਜਿਹੜੇ ਉਹਨਾਂ ਦੇ ਕੰਮ ਹੈ ਉਹ ਪੜਨੇ ਚਾਹੀਦੇ ਕਿ ਕੀ ਕੀ ਕਰ ਸਕਦੇ ਆ ਸਵਿਧਾਨ ਪੜ ਕੇ ਪਲੱਸ ਜਿਹੜੇ ਜਿਹੜੇ ਐਮਐਲਏ ਦਾ ਅਧਿਕਾਰ ਖੇਤਰ ਆਉਂਦਾ ਆ ਉਹਦੇ ਚੋਂ ਕੀ ਕੀ ਦਾ ਸਰਪੰਚ ਦਾ ਅਧਿਕਾਰ ਕੀ ਕੀ ਆ ਉਹ ਕੀ ਕੀ ਕਰ ਸਕਦਾ ਉਹ ਸਾਰਾ ਨੂੰ ਪੜਨਾ ਚਾਹੀਦਾ ਅੱਜ ਜੇ ਕੋਈ ਨਰੇਗਾ ਸਕੀਮ ਤੋਂ ਸਭ ਤੋਂ ਵੱਧ ਪੈਸਾ ਆਪ ਆਪਣੇ ਪਿੰਡਾਂ ਦੇ ਵਿੱਚ ਲਵਾ ਸਕਦੇ ਆ ਮੇਰਾ ਖਿਆਲ ਇੱਕ ਇੱਕ ਸਰਪੰਚ ਜੇ ਕਈ ਕਈ ਕਰੋੜ ਰੁਪਈਆ ਚਾਵੇ ਤਾਂ ਪਿੰਡਾਂ ਦੇ ਵਿੱਚ ਲੱਗ ਸਕਦਾ ਥਰੂ ਨਰੇਗਾ ਪਰ ਸੈਕਟਰੀ ਉਹਨਾਂ ਨੂੰ ਲਵਾ ਕੇ ਰਾਜੀ ਨਹੀਂ ਸੈਕਟਰੀ ਉਹਨਾਂ ਨੂੰ ਉਸ ਬੰਦੇ ਜਾਣ ਨਹੀਂ ਦਿੰਦੇ ਅੱਜ ਮੈਂ ਚਾਹਨਾ ਵੀ ਸਾਡੇ ਜਿਵੇਂ ਮੈਂ ਸਰਪੰਚ ਦਾ ਮੇਰੇ ਫਾਦਰ ਸਾਹਿਬ ਸਾਤਵਰੀ ਰਹੇ ਆ ਰਾਜ ਸਭਾ ਦਾ ਚੇਅਰਮੈਨ ਰਿਹਾ ਮੈਨੂੰ ਇਹ ਚੀਜ਼ਾਂ ਦਾ ਪਤਾ ਕਿ ਮੈਂ ਨਾ ਸਾਰਿਆਂ ਨੂੰ ਜਾਗਰੂਕ ਕਰਵਾਵਾ ਜੇ ਸਾਡਾ ਇਹਨਾਂ ਦੀ ਟਰਮ ਸ਼ੁਰੂ ਹੋਣੀ ਆ ਤੇ ਇਹ ਪਿੰਡਾਂ ਦੇ ਵਿੱਚ ਵਿਕਾਸ ਕਰਾ ਸਕਣ ਦੁਬਾਰਾ ਦੁਬਾਰਾ ਸਰਪੰਚ ਬਣ ਉਹ ਬਹੁਤ ਮਾੜੀ ਗੱਲ ਆ ਇਹ ਕਿਸੇ ਮੂਰਖ ਬੰਦੇ ਦਾ ਕੰਮ ਆ ਡਾਕਟਰ ਭਿੰਦਰਾਵੋ ਅੰਬੇਡਕਰ ਇੱਕ ਉਹ ਸ਼ਖਸੀਅਤ ਸੀ ਜਿਨੇ ਸਾਡਾ ਸੰਵਿਧਾਨ ਲਿਖਿਆ ਸੀ ਜਿੰਨੂੰ ਲੋਕ ਗੁਰੂ ਵਾਂਗੂ ਪੂਜਦੇ ਆ ਘਰਾਂ ਦੇ ਵਿੱਚ ਹਰ ਇੱਕ ਘਰਾਂ ਦੇ ਵਿੱਚ ਉਹਦੀ ਫੋਟੋ ਆ ਸਰਕਾਰੀ ਏਡਾਰਿਆਂ ਦੇ ਵਿੱਚ ਸਾਰਿਆਂ ਦੀ ਉਹਨਾਂ ਦੀ ਫੋਟੋ ਆ ਉਹ ਜਿਹੇ ਬੰਦੇ ਦਾ ਜਿਹੜਾ ਬੁੱਤ ਤੋੜਨਾ ਬਹੁਤ ਮਾੜੀ ਗੱਲ ਆ ਇਹ ਜਿਹੜਾ ਕੰਮ ਉਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ ਅੱਜ ਸਾਡੇ ਦੇਸ਼ ਦੇ ਵਿੱਚ ਜਾਤ ਬਰਾਦਰੀ ਜਿਹੜੀ ਆ ਜਾਤ ਪਾਤ ਤੋਂ ਉੱਤੇ ਉੱਠਣ ਵਾਸਤੇ ਜਾਂ ਜਾਗਰੂ ਕਰਾਇਆ ਸੀ ਉਹ ਡਾਕਟਰ ਵੀ ਨਰਾਇਣ ਵਟੇ ਨਾਮ ਵੇਟ ਕਰਨੇ ਨਹੀਂ ਤੇ ਜਿਹੜੇ ਪਹਿਲੇ ਪੁਰਾਣੇ ਤਕੜੇ ਲੋਕ ਹੁੰਦੇ ਸੀ ਉਹ ਮਾੜੇ ਬੰਦੇ ਨੂੰ ਜੀਣ ਹੀ ਨਹੀਂ ਦਿੰਦੇ ਅੱਜ ਉਹਨੇ ਅਧਿਕਾਰ ਦਸੇ ਲੋਕਾਂ ਦੇ ਸਾਨੂੰ ਸਾਰਿਆਂ ਨੂੰ ਸਮਾਜ ਨੂੰ ਜੀਣਾ ਸਾਰਿਆਂ ਨੂੰ ਦੱਸਿਆ ਤੇ ਉਹ ਬੰਦੇ ਦੀ ਮੂਰਤੀ ਤੋੜਨੀ ਬਹੁਤ ਮਾੜੀ ਗੱਲ ਹੈ ਦਿੱਲੀ ਵਿੱਚ ਹੁਣ ਲੱਗਦਾ ਕਿ ਕਿਸ ਤਰ੍ਹਾਂ ਚੱਲਿਆ ਪੰਜਾਬ ਤੋਂ ਦਿੱਲੀ ਬਹੁਤ ਵਧੀਆ ਸਾਡਾ ਰੁਝਾਨ ਹੈ ਉੱਥੇ ਜਿਹੜਾ ਬੀਜੇਪੀ ਬਖਲਾਟ ਦੇ ਵਿੱਚ ਉੱਥੇ ਤੇ ਮੈਨੂੰ ਲੱਗਦਾ ਵੀ ਉਹ ਈੜੀ ਦੀ ਸਿਹਤਾਂ ਲੈਂਡ ਦੇ ਚੱਕਰ 'ਚ ਵੀੜੀ ਕੋਇ ਆਏ ਕੋ ਕੇ ਐਮਐਲਏ ਨੂੰ ਡਰਾਡਰ ਮਖੜਮਕਾ ਕੇ ਵੀ ਉਹਨਾਂ ਤੋਂ ਅਸੀਂ ਉਹਨਾਂ ਨੂੰ ਡਰਾ ਕੇ ਵਾਪਸ ਬੋਰਡ ਦੀਏ ਪਰ ਇੱਕ ਬਹੁਤ ਮਾੜੀ ਗੱਲ ਆ ਜਦੋਂ ਵੀ ਕਿਤੇ ਕਿਸੇ ਵੀ ਸਟੇਟ ਤੇ ਇਲੈਕਸ਼ਨ ਹੁੰਦਾ ਹਰ ਇੱਕ ਪਾਰਟੀ ਆਪੋ ਆਪਣੇ ਜਿਹੜੇ ਸਮਰਥਕ ਹੁੰਦੇ ਆ ਜਾਂ ਐਮਐਲਏ ਹੁੰਦੇ ਆ ਜਾਂ ਐਮਪੀ ਹੁੰਦੇ ਆ ਜਾਂ ਉਹਨਾਂ ਦੇ ਸਮਰਥਕ ਹੁੰਦੇ ਆ ਉਹਨਾਂ ਨੂੰ ਸੱਦਦੇ ਆ ਇੱਕ ਦੂਜੇ ਦੀ ਨਾਲ ਹੈਲਪ ਕਰਨ ਵਾਸਤੇ ਉਹਨਾਂ ਨੇ ਵੀ ਸਾਰੇ ਸੀਐਮ ਸਾਰੇ ਉੱਥੇ ਲਾਏ ਆ ਸਾਰੇ ਮੰਤਰੀ ਉੱਥੇ ਲਾਏ ਸਾਰੇ ਐਮਐਲਏ ਉੱਥੇ ਲਾਏ ਆ ਇਹ ਉਹਨਾਂ ਨੂੰ ਇਸ ਚੀਜ਼ ਤੋਂ ਬਖਲਾਟ ਨਹੀਂ ਕਰਨੀ ਚਾਹੀਦੀ ਇਹਦੇ ਚ ਸਿੱਧਾ ਹੀ ਪਤਾ ਲੱਗਦਾ ਵੀ ਅੱਜ ਆਮ ਆਦਮੀ ਪਾਰਟੀ ਦੀ ਦੁਬਾਰਾ ਸਰਕਾਰ ਦਿੱਲੀ ਦੇ ਵਿੱਚ ਬਣਨ ਜਾ ਰਹੀ ਆ ਤੇ ਉਹ ਬਖਲਾਟ ਦੇ ਵਿੱਚ